ਹਾਂਜੀ, wahguru ਜੀ ਕਾ ਖਾਲਸਾ, wahguru ਜੀ ਕੀ ਫਤਿਹ। ਅੱਜ ਆਪਾਂ ਜਿਸ ਜਗ੍ਹਾ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਇਹ ਕਿਲ੍ਹਾ ਮਨੌਲੀ ਦਾ ਕਿਲ੍ਹਾ ਹੈ, ਜਿਹੜਾ ਕਿ ਮੋਹਾਲੀ ਦੇ ਕੋਲ ਸੈਕਟਰ ਬਿਆਸੀ ਦੇ ਬੈਕ ਸਾਈਡ 'ਤੇ ਸਥਿਤ ਹੈ। ਇਹ ਕਿਲ੍ਹੇ ਦੇ ਬਾਹਰਲਾ ਦ੍ਰਿਸ਼ ਦੇਖੋ ਤੁਸੀਂ। ਇਹ ਕਿਲ੍ਹਾ ਮੁਗਲਾਂ ਦਾ ਹੁੰਦਾ ਸੀ। ਸਰਹੰਦ ਤੋਂ ਤਕਰੀਬਨ ਪੈਂਤੀ ਚਾਲੀ ਕਿਲੋਮੀਟਰ ਦੀ ਦੂਰੀ 'ਤੇ ਬਣਾਇਆ ਗਿਆ ਸੀ, ਜੋ ਕਿ ਸਰਹੰਦ ਸੂਬਾ ਸਰਹੰਦ ਸੀਗਾ, ਉਹਦੀਆਂ ਫੌਜਾਂ ਇੱਥੇ ਰੁਕਦੀਆਂ ਸੀਗੀਆਂ ਵੀ ਜੋ ਵੀ ਸਰਹੰਦ 'ਤੇ ਚੜ੍ਹ ਕੇ ਆਉਂਦਾ ਸੀ, ਮਤਲਬ ਕਿ ਇੱਥੋਂ ਫੌਜਾਂ ਦੀ ਮਦਦ ਲਈ ਜਾਵੇ ਜਾਂ ਜੋ ਵੀ ਸਰਹੰਦ 'ਤੇ ਚੜ੍ਹ ਕੇ ਆਵੇ, ਇੱਥੋਂ ਵਾਲੀਆਂ ਫੌਜਾਂ ਉਹਨਾਂ ਨੂੰ ਰੋਕਦੀਆਂ ਸੀ। ਉਸ ਤੋਂ ਬਾਅਦ ਇਹ ਕਿਲ੍ਹਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਤਿਹ ਕੀਤਾ। ਆਪਾਂ ਚਲੋ ਨਾਲ ਨਾਲ ਤੁਹਾਨੂੰ ਅੰਦਰ ਦਾ ਦ੍ਰਿਸ਼ ਵੀ ਦਿਖਾਉਂਦੇ ਹਾਂ। ਇਹ ਅੰਦਰ ਦੀ ਐਂਟਰੀ ਹੈ। ਇਹ ਸਾਈਡ 'ਤੇ ਮੰਨ ਲਓ ਉਸ ਟਾਈਮ 'ਤੇ ਕੋਈ ਮੰਨ ਲਓ ਬੈਠਕ ਹੋਏਗੀ ਜਾਂ ਕਮਰਾ ਵਗੈਰਾ ਹੋਏਗਾ। ਇਹ ਉੱਪਰ ਦੀ ਡਿਉਢੀ, ਇਹ ਨਾਲ ਦੇਖੋ ਇੱਕ ਹੋਰ ਇੱਕ ਸਾਈਡ 'ਤੇ ਕਮਰਾ ਬਣਿਆ ਹੋਇਆ। ਬੈਕ ਸਾਈਡ 'ਤੇ ਪੂਰਾ ਖੰਡਰ ਹੋਇਆ ਪਿਆ, ਬਹੁਤ ਰੁੱਖ ਵਗੈਰਾ, ਘਾਹ ਵਗੈਰਾ ਹੋ ਗਿਆ। ਤਾਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਬਾਬਾ ਨਵਾਬ ਕਪੂਰ ਸਿੰਘ ਦੀ ਅੰਸ਼ ਬੰਸ ਅੱਗੇ ਇਸ ਕਿਲ੍ਹੇ 'ਤੇ ਰਾਜ ਕਰਦੀ ਰਹੀ। ਆਹ ਅੱਗੇ ਹੋਰ ਦੇਖੋ ਬਹੁਤ ਘਾਹ। ਅੱਜ ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਮਤਲਬ ਕਿ ਕਲੀਅਰ ਨਹੀਂ ਆ ਵੀ ਇਹ ਅੱਜ ਵੀ ਅੱਗੇ ਉਹਨਾਂ ਦੀ ਅੰਸ਼ ਬੰਸ ਕੋਲ ਹੀ ਹੈ ਜਾਂ ਸਰਕਾਰ ਦੇ ਕੋਲ ਹੈ। ਠੀਕ ਹੈ ਜੀ। ਆਹ ਦੇਖੋ ਅੰਦਰ ਦਾ ਦ੍ਰਿਸ਼। ਕਿਲ੍ਹਾ ਬਹੁਤਾ ਵੱਡਾ ਨਹੀਂ ਹੈਗਾ, ਲੇਕਿਨ ਬਹੁਤ ਆਪਦੇ ਆਪ 'ਚ ਬਹੁਤ ਇੱਕ ਸੁੰਦਰ ਆ। ਚਾਰੇ ਬੁਰਜ ਹੈਗੇ, ਉਹ ਵੇਖੋ ਪਿਛਲਾ ਬੁਰਜ ਆ, ਉਹਦੇ ਵੀ ਅੰਦਰਲੀ ਸਾਈਡ ਡਿੱਗੀ ਹੋਈ ਆ, ਪਰ ਅੰਦਰ ਬਹੁਤ ਹੀ ਜ਼ਿਆਦਾ ਘਾਹ, ਰੁੱਖ, ਕੋਈ ਜੜੀ ਬੂਟੀਆਂ, ਹੈ ਨਾ ਜੀ। ਇੱਧਰਲੀ ਸਾਈਡ ਵਾਲੀ ਦੀਵਾਰ ਆ, ਆਹ ਵਿੱਚ ਕੋਈ ਕਿਸੇ ਕਮਰੇ ਦੀ ਕੰਧ ਖੜ੍ਹੀ ਹੋਈ ਆ, ਪਰ ਵਿੱਚ ਬਹੁਤ ਹੀ ਇਹਦੀ ਮਤਲਬ ਕਿ ਸਾਫ਼ ਸਫਾਈ ਨਹੀਂ ਹੈਗੀ। ਇਹ ਵੀ ਇੱਕ ਸਾਡੀ ਖਾਲਸੇ ਪੰਥ ਦੀ ਲਾ ਲਓ ਜਾਂ ਸਿੱਖਾਂ ਦੀ ਲਾ ਲਓ ਵੀ ਇਹ ਸਾਡੀ ਵਿਰਾਸਤ ਆ ਪੁਰਾਣੀ, ਜਿਹੜੀ ਕਿ ਦਿਨੋਂ ਦਿਨ ਖੰਡਰ ਹੋਈ ਜਾ ਰਹੀ ਆ।
ਇੱਥੋਂ ਪੌੜੀਆਂ ਉੱਤੇ ਚੜ੍ਹਦੀਆਂ ਹੋਣਗੀਆਂ, ਆਪਾਂ ਦੇਖਦੇ ਹਾਂ ਚੜ੍ਹ ਕੇ ਵੀ ਅੱਗੇ ਕਿੱਥੇ ਜਾਂਦੀਆਂ। ਨਹੀਂ, ਇੱਥੇ ਖਤਮ ਹੋ ਗਈਆਂ। ਹੋ ਸਕਦਾ ਵੀ ਇੱਥੋਂ ਇਹ ਪੌੜੀਆਂ ਐਸ ਕਮਰੇ ਦੇ ਉੱਪਰ ਜਾਂਦੀਆਂ ਹੋਣਗੀਆਂ। ਹੂੰ ਇੱਥੋਂ ਆਹ ਕੰਧ ਆ। ਚਲੋ ਆਪਾਂ ਕੋਸ਼ਿਸ਼ ਕਰਦਾ ਮੈਂ ਇੱਥੋਂ ਚੜ੍ਹ ਕੇ ਥੋੜ੍ਹਾ ਜਿਹਾ ਤੁਹਾਨੂੰ ਉੱਤੋਂ ਦਾ ਦ੍ਰਿਸ਼ ਦਿਖਾਉਣ ਦੀ। ਇਹਦਾ ਉੱਪਰਲਾ ਦ੍ਰਿਸ਼ ਦੇਖੋ, ਆ ਪੌੜੀਆਂ ਇੱਥੇ ਹੀ ਚੜ੍ਹੀਆਂ, ਮਤਲਬ ਅੱਗੇ ਟੁੱਟੀਆਂ ਹੋਈਆਂ ਨੇ। ਇਹਦਾ ਉੱਤਲਾ ਉੱਪਰਲਾ ਵਿਊ ਵੇਖੋ, ਕੰਧਾਂ ਵੇਖੋ, ਮਤਲਬ ਕਿ ਤਕਰੀਬਨ ਜਿਹੜੀ ਕੰਧ ਆ ਕਿਲ੍ਹੇ ਦੀ ਤਿੰਨ ਤਿੰਨ ਫੁੱਟ ਚੌੜੀ ਕੰਧ ਆ। ਜਿਹੜੀਆਂ ਮੇਨ ਅੱਗੇ ਬਾਉਂਡਰੀ ਵਾਲੀਆਂ ਕੰਧਾਂ ਨੇ, ਉਹ ਤਕਰੀਬਨ ਸੱਤ ਸੱਤ ਅੱਠ ਫੁੱਟ, ਸੱਤ ਫੁੱਟ ਚੌੜੀ ਕੰਧ ਹੋਊਗੀ। ਅਤੇ ਕਿਲ੍ਹੇ ਦੀਆਂ ਐਡੀਆਂ ਐਡੀਆਂ ਚੌੜੀਆਂ ਕੰਧਾਂ ਹੁੰਦੀਆਂ ਸੀ। ਆਹ ਤੁਹਾਨੂੰ ਅੱਗੇ ਹੋਰ ਦ੍ਰਿਸ਼। ਇਹ ਉੱਪਰੋਂ ਵੇਖੋ ਕਿਲ੍ਹੇ ਦਾ ਵਿਊ ਸਾਰਾ। ਕਿਲ੍ਹੇ ਦੇ ਚਾਰੋਂ ਬੁਰਜ ਹੀ ਹਜੇ ਹੈਗੇ ਆ, ਪਰ ਬਾਹਰੋਂ ਠੀਕ ਦਿਖਦੇ ਆ, ਅੰਦਰੋਂ ਹੁਣ ਉਹ ਬੁਰਜ ਦੇਖੋ, ਉਹ ਵੀ ਅੰਦਰਲੀ ਸਾਈਡ ਤੋਂ ਟੁੱਟਾ ਹੋਇਆ। ਇਹ ਵਾਲਾ ਬੁਰਜ ਵੀ ਅੰਦਰੋਂ ਟੁੱਟਾ, ਇਹ ਵਾਲਾ ਬੁਰਜ ਵੀ ਅੰਦਰੋਂ ਟੁੱਟਾ ਅਤੇ ਇਹ ਵਾਲਾ ਬੁਰਜ ਵੀ ਅੰਦਰੋਂ ਟੁੱਟਾ, ਚਾਰੇ ਬੁਰਜ। ਇੱਥੇ ਵੀ ਕੁਛ ਹੋਏਗਾ, ਮੰਨ ਲਓ ਇਹ ਵਿੱਚ ਬਣਿਆ ਹੋਇਆ ਆਲਾ ਸਿਸਟਮ। ਇੱਥੇ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਕੀ ਹੋ ਸਕਦਾ ਉਸ ਟਾਈਮ 'ਤੇ, ਹੈ ਨਾ। ਬਾਕੀ ਬਹੁਤ ਹੀ ਸੋਹਣਾ, ਅੱਜ ਵੀ ਕਾਫੀ ਹੱਦ ਤੱਕ ਠੀਕ ਆ, ਪਰ ਜੇ ਇਹਦੀ ਦੇਖ ਰੇਖ ਕੀਤੀ ਜਾਵੇ, ਸਾਂਭ ਸੰਭਾਲ ਕੀਤੀ ਜਾਵੇ ਤਾਂ ਇਹ ਬਹੁਤ ਸੁੰਦਰ ਦਿਖ ਸਕਦਾ ਆਪਣੇ ਆਪ 'ਚ। ਠੀਕ ਹੈ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ।